ਨੂੰ ਲਾਂਬੂ ਲਾਇਆ। ਇਹ ਦੁਨਿਆਵੀ ਜਿਹੀ ਗੱਲ ਹੈ, ਉਹ ਜੇ ਗੁਰੂ ਲਈ ਕੁਛ ਨਹੀਂ, ਪਰ ਪਿਆਰਿਓ, ਬੜੀ ਵੱਡੀ ਗੱਲ ਹੈ। ਨਾ ਤਾਂ ਪਿਤਾ ਜੀ ਦੇ ਧੜ ਨੂੰ ਲਾਇਆ, ਲੱਖੀ ਸ਼ਾਹ ਵਣਜਾਰੇ ਨੇ ਘਰ ਫੂਕ ਦਿੱਤਾ। ਵੱਡੇ ਸਾਹਿਬਜ਼ਾਦੇ ਸਾਹਮਣੇ ਸ਼ਹੀਦ ਹੋਏ, ਨਾ ਇਸ਼ਨਾਨ ਕਰਾਇਆ ਤੇ ਨਾ ਲਾਲ ਲਾਂਬੂ ਲਾਇਆ। ਅੱਜ ਯਾਦ ਰੱਖਿਓ, ਚਾਰੇ ਪੁੱਤਰ, ਪੰਜਵੇਂ ਪਿਤਾ ਜੀ ਤੇ ਛੇਵੀਂ ਮਾਂ, ਛੀਆਂ ਦੇ ਕਿਸੇ ਸਸਕਾਰ ਵਿੱਚ ਗੁਰੂ ਗੋਬਿੰਦ ਸਿੰਘ ਨੇ ਲਾਂਬੂ ਨਹੀਂ ਲਵਾਇਆ ਲਾਇਆ ਸਿਵਾਏ ਕੇਵਲ ਸੀਸ ਕਿਸੇ ਪੁੱਤ ਦਾ। ਅੱਜ ਮੈਂ ਕਈ ਵਾਰੀ ਸੋਚਣਾ ਕਿ ਭਾਵੇਂ ਘਰ ਚੋਂ ਬਜ਼ੁਰਗ ਵੀ ਕਿਤੇ ਚਲਾ ਜਾਏ, ਬੱਚੇ ਪਰਦੇਸ ਚੋਂ ਇਹ ਗੱਲ ਕਹਿੰਦੇ ਨੇ, ਕੋਈ ਦਿਨ ਰੁਕ ਜਾਓ ਏ, ਜਾਣਾ ਸਭ ਨੇ ਵੇ, ਬੱਚਿਆਂ ਨੂੰ ਆ ਲੈਣ ਦਿਓ, ਦਾਦਾ ਹੈ, ਪੜਦਾਦਾ ਹੈ, ਇੱਕ ਵਾਰੀ ਦੇਖ ਲੈਣ। ਮੈਂ ਕਹਿੰਦਾ ਸਤਿਗੁਰੂ ਜੀ, ਕੋਈ ਲਫ਼ਜ਼ ਨਹੀਂ ਸਾਡੇ ਕੋਲ ਤੇ ਵਾਲੀ, ਤੁਸੀਂ ਤਾਂ ਆਪਣੇ ਕਿਸੇ ਬੱਚੇ ਨੂੰ ਇਸ਼ਨਾਨ ਵੀ ਨਹੀਂ ਕਰਾਇਆ ਤੇ ਉਹਦਾ ਸਸਕਾਰ ਵਿੱਚ ਵੀ ਨਹੀਂ ਸ਼ਾਮਲ ਹੋਏ।